ਨਾਵਲ ਮੁੜ ਆਈ ਬਹਾਰ। ਇਸ ਨਾਵਲ ਦੇ ਲੇਖਕ Binder Kolianwal. ਕਾਂਡ ਨੰਬਰ 14। ਜਦੋਂ ਸ਼ਿਕਾਰੀਆਂ ਨੇ ਚਾਰੋਂ ਪਾਸੋਂ ਘੇਰਿਆ ਹੋਵੇ ਤਾਂ ਉਸ ਵਕਤ ਸ਼ਿਕਾਰ ਦਾ ਬਚਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਹੋ ਜਿਹੇ ਭੈੜੇ ਵਕਤ ਪਰਮਾਤਮਾ ਵੀ ਪਤਾ ਨਹੀਂ ਕਿੱਥੇ ਚਲਿਆ ਜਾਂਦਾ ਅਤੇ ਪਤਾ ਨਹੀਂ ਕਿਉਂ ਉਹ ਲੋੜਵੰਦਾਂ ਤੋਂ ਆਪਣਾ ਮੂੰਹ ਮੋੜ ਲੈਂਦਾ ਹੈ। ਇਨਸਾਨ ਸੁੱਖ ਵੇਲੇ ਭਾਵੇਂ ਨਾ ਰੱਬ ਨੂੰ ਯਾਦ ਕਰੇ, ਪਰ ਦੁੱਖ ਵੇਲੇ ਹਰ ਵਕਤ ਉਸ ਨੂੰ ਯਾਦ ਕਰਦਾ ਹੈ। ਸਤਿ ਸ੍ਰੀ ਅਕਾਲ ਮੰਮੀ, ਕੀ ਹਾਲ ਆ? ਇੱਕ ਦਿਨ ਅਚਾਨਕ ਸੱਜਣ ਦੇ ਨਾਲ ਆਏ ਮੁਖਤਾਰ ਨੇ ਗੋਡੇ ਹੱਥ ਲਾਉਂਦੇ ਹੋਏ ਪੁੱਛਿਆ। ਅੱਜ ਤੈਨੂੰ ਕਿੱਦਾਂ ਇਸ ਘਰ ਦਾ ਰਾਹ ਲੱਭ ਗਿਆ? ਜਦੋਂ ਦਾ ਤੁਹਾਡਾ ਮਾਮਾ ਪੂਰਾ ਹੋਇਆ, ਤੁਸੀਂ ਤਾਂ ਲੱਗਦਾ ਇਸ ਪਿੰਡ ਦਾ ਰਾਹ ਹੀ ਭੁੱਲ ਗਏ। ਕਰਤਾਰ ਕੌਰ ਨੇ ਪਿਆਰ ਨਾਲ ਸਿਰ ਉੱਪਰ ਹੱਥ ਧਰਦੇ ਹੋਏ ਆਖਿਆ। ਆਉਣ ਵਿੱਚ ਅਗੇਤ ਪਛੇਤ ਤਾਂ ਹੋ ਸਕਦੀ ਆ, ਪਰ ਕਦੇ ਨਾਨਕਿਆਂ ਦੇ ਪਿੰਡ ਦੇ ਰਾਹ ਵੀ ਭੁੱਲਿਆ ਜਾਂਦਾ? ਮੁਖਤਾਰ ਨੇ ਥੋੜ੍ਹਾ ਹੱਸਦੇ ਹੋਏ ਕਿਹਾ। ਚੱਲ ਛੱਡ ਮੁਖਤਾਰ, ਹੋਰ ਸੁਣਾ, ਬੀਬੀ ਹੁਣੀ ਸਭ ਠੀਕ ਠਾਕ ਆ? ਉਹਨਾਂ ਨੂੰ ਵੀ ਨਾਲ ਲਈ ਆਉਣਾ ਸੀ। ਕਰਤਾਰ ਕੌਰ ਨੇ ਆਖਿਆ। ਸਭ ਠੀਕ ਠਾਕ ਆ ਮਾਮੀ, ਉਹ ਵੀ ਗੇੜਾ ਮਾਰਨਗੇ। ਵੱਡਾ ਮਾਮਾ ਨਹੀਂ ਦਿਸਦਾ, ਉਹ ਕਿਤੇ ਗਿਆ ਹੋਇਆ? ਘਰ ਦੇ ਆਸੇ-ਪਾਸੇ ਦੇਖਦੇ ਹੋਏ ਮੁਖਤਾਰ ਨੇ ਪੁੱਛਿਆ। ਉਹ ਵੀ ਬਸ ਇੱਧਰ ਬਾਹਰ ਅੰਦਰ ਗਏ ਹੋਣਗੇ। ਮੀਤ ਤਾਂ ਅਜੇ ਸਕੂਲੋਂ ਨਹੀਂ ਮੁੜਿਆ। ਕਰਤਾਰ ਕੌਰ ਆਖਣ ਲੱਗੀ। ਮਾਮੀ, ਆਹ ਮੇਰੇ ਨਾਲ ਸੱਜਣ ਆ, ਇਹ ਆਪਣੇ ਮੀਤ ਵਾਸਤੇ ਰਿਸ਼ਤਾ ਕਰਾਉਣ ਨੂੰ ਕਹਿੰਦੇ ਸੀ। ਗੱਲ ਤਾਂ ਬਹੁਤ ਚਿਰ ਪਹਿਲਾਂ ਦੀ ਚੱਲਦੀ ਸੀ, ਪਰ ਉਦੋਂ ਮਾਮਾ ਢਿੱਲਾ ਹੋਣ ਕਰਕੇ ਗੱਲ ਨਾ ਹੋ ਸਕੀ। ਫਿਰ ਮਾਮਾ ਪੂਰਾ ਹੋ ਗਿਆ, ਬਸ ਉਦੋਂ ਸਾਰੀ ਗੱਲ ਵਿੱਚੇ ਰਹਿ ਗਈ। ਅੱਜ ਫਿਰ ਮੇਰੇ ਕੋਲ ਆਇਆ ਤੇ ਮੈਂ ਕਿਹਾ, ਚੱਲ ਬਈ, ਜਾ ਕੇ ਮਾਮੀ ਨਾਲ ਗੱਲ ਕਰਕੇ ਪੁੱਛ ਲੈਂਦੇ ਆਂ। ਸਾਕ ਤਾਂ ਕਰਨਾ ਹੀ ਆ, ਅੱਜ ਨਹੀਂ ਤਾਂ ਭਲਕ। ਮੁਖਤਾਰ ਕਹਿਣ ਲੱਗਾ। ਗੱਲ ਤਾਂ ਤੇਰੀ ਠੀਕ ਆ, ਇਹ ਤਾਂ ਕਰਨਾ ਹੀ ਆ ਅੱਜ, ਪਰ ਮੈਂ ਇਕੱਲੀ ਕਿਵੇਂ ਹਾਂ ਕਰ ਸਕਦੀ ਆਂ? ਤੁਸੀਂ ਬੈਠੋ, ਚਾਹ ਪਾਣੀ ਪੀਓ, ਉਦੋਂ ਤੱਕ ਤੁਹਾਡੇ ਮਾਮੇ ਨੇ ਆ ਜਾਣਾ, ਫਿਰ ਆਪਾਂ ਸਲਾਹ ਕਰ ਲਵਾਂਗੇ। ਕਰਤਾਰ ਕੌਰ ਚੁੱਲ੍ਹੇ ਵੱਲ ਨੂੰ ਜਾਂਦੀ ਹੋਈ ਆਖਣ ਲੱਗੀ। ਠੀਕ ਆ ਮਾਮੀ, ਜਿੱਦਾਂ ਤੈਨੂੰ ਚੰਗਾ ਲੱਗੇ, ਮੁਖਤਾਰ ਕਹਿਣ ਲੱਗਾ। ਕਰਤਾਰ ਕੌਰ ਨੇ ਚੁੱਲ੍ਹੇ ਉੱਪਰ ਚਾਹ ਬਣਾਉਣ ਲਈ ਪਤੀਲਾ ਰੱਖਿਆ। ਓਨੇ ਚਿਰ ਤੱਕ ਬਾਹਰੋਂ ਗੁਰੀ ਹੁਣੀ ਵੀ ਆਪਦੇ ਤਾਏ ਨਾਲ ਵਾਪਸ ਘਰ ਆ ਗਏ ਸਨ। ਚਾਹ ਪੀਂਦਿਆਂ ਹੀ ਕਰਤਾਰ ਕੌਰ ਨੇ ਸਾਰੀ ਗੱਲਬਾਤ ਬੰਤ ਨੂੰ ਦੱਸੀ ਅਤੇ ਉਹਨੇ ਪਹਿਲਾਂ ਆਨਾਕਾਨੀ ਕੀਤੀ, ਪਰ ਫਿਰ ਹਾਮੀ ਭਰ ਦਿੱਤੀ ਸੀ। ਸੱਜਣ ਨੂੰ ਕਹਿ ਦਿੱਤਾ ਗਿਆ ਕਿ ਅਸੀਂ ਸਾਕ ਹੁਣ ਕਰ ਲੈਂਦੇ ਹਾਂ, ਪਰ ਵਿਆਹ ਅਜੇ ਠਹਿਰ ਕੇ ਕਰਾਂਗੇ, ਕਿਉਂਕਿ ਮੁੰਡਾ ਅਜੇ ਪੜ੍ਹਦਾ। ਉਹ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ ਲਵੇ, ਫਿਰ ਆਪਾਂ ਵਿਆਹ ਵੀ ਕਰ ਲਵਾਂਗੇ। ਇਹ ਤਾਂ ਤੈਅ ਹੋ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਰੋਕ ਰਕਾਈਆ ਹੋ ਜਾਊਗਾ। ਖੁਸ਼ੀ-ਖੁਸ਼ੀ ਵਿੱਚ ਸੱਜਣ ਨੇ ਅਗਲੇ ਦਿਨ ਹੀ ਸਾਰੀ ਹੋਈ ਗੱਲਬਾਤ ਸਰਜੀਤ ਨੂੰ ਜਾ ਦੱਸੀ ਤੇ ਆਖਿਆ ਕਿ ਹੁਣ ਕੁੜੀ ਵੱਲੋਂ ਤੁਸੀਂ ਬੇਫ਼ਿਕਰ ਰਹੋ। ਆਪਾਂ ਆਉਣ ਵਾਲੇ ਦਿਨਾਂ ਵਿੱਚ ਸਲਾਹ ਕਰਕੇ ਦੋਵਾਂ ਦੀ ਮੰਗਣੀ ਕਰ ਦਿਆਂਗੇ ਤੇ ਫਿਰ ਅਗਾਂਹ ਜੋ ਸਲਾਹ ਬਣੂਗੀ, ਓਸੇ ਤਰ੍ਹਾਂ ਕਰ ਲਵਾਂਗੇ। ਸੱਜਣ ਦੇ ਮੂੰਹੋਂ ਸਾਕ ਦੀ ਹਾਮੀ ਸੁਣਦਿਆਂ ਹੀ ਸਰਜੀਤ ਤੇ ਗਿੰਦਰ ਦੋਵੇਂ ਬਹੁਤ ਖੁਸ਼ ਸਨ। ਇਹ ਸਾਰੀ ਗੱਲਬਾਤ ਰਣਜੀਤ ਦੇ ਕੰਨੀਂ ਵੀ ਪੈ ਚੁੱਕੀ ਸੀ। ਅੱਜ ਕਰਤਾਰ ਕੌਰ ਉੱਪਰ ਬਹੁਤ ਮਾੜਾ ਸਮਾਂ ਚੱਲ ਰਿਹਾ ਸੀ, ਇਸ ਲਈ ਕੋਈ ਵੀ ਉਹਨਾਂ ਨਾਲ ਮੇਲ-ਜੋਲ ਰੱਖਣ ਨੂੰ ਤਿਆਰ ਨਹੀਂ ਸੀ। ਜਿਹੜੇ ਲੋਕ ਨੇਕ ਦੇ ਜਿਉਂਦੇ ਜੀ ਇਸ ਘਰ ਨਾਲ ਆਪਣਾ ਮਿਲਣਾ ਵਰਤਣਾ ਆਪਣਾ ਸੁਭਾਵ ਸਮਝਦੇ ਸਨ, ਅੱਜ ਉਹ ਵੀ ਪਾਸਾ ਵੱਟਣ ਲੱਗੇ ਸੀ। ਪ੍ਰੀਤ ਵਿਆਹੀ ਗਈ ਸੀ, ਇਸ ਲਈ ਬੰਤ ਨੂੰ ਬਹੁਤਾ ਕੋਈ ਫ਼ਿਕਰ ਨਹੀਂ ਸੀ। ਹੁਣ ਉਹ ਵੀ ਆਪਣਿਆਂ ਤੋਂ ਸ਼ਰੀਕ ਬਣਨ ਲੱਗਾ ਸੀ। ਉਹਦਾ ਕਾਫ਼ੀ ਬਹਿਣ ਉੱਠਣ ਹਰਵੰਤ ਨਾਲ ਹੋ ਗਿਆ। ਜੇਕਰ ਉਹ ਭਵਾਨੀਪੁਰ ਸਹੁਰਿਆਂ ਦੇ ਚਲਿਆ ਜਾਂਦਾ ਤਾਂ ਉੱਥੋਂ ਚਾਰ-ਪੰਜ ਦਿਨ ਨਾ ਮੁੜਦਾ। ਗੁਰੀ ਕੋਲੋਂ ਜਿੰਨੀ ਕੁ ਵਾਹੀ ਹੁੰਦੀ, ਉਹ ਕਰ ਲੈਂਦਾ ਅਤੇ ਕਿਤੇ-ਕਿਤੇ ਪੜ੍ਹਾਈ ਤੋਂ ਵਿਹਲਾ ਹੋ ਕੇ ਮੀਤ ਦੀ ਮਦਦ ਕਰ ਦਿਆ ਕਰਦਾ ਸੀ। ਗੁਰੀ ਦੇ ਨਾਲ ਸੁੱਖੀ ਵੀ ਬਥੇਰੀ ਹਿੰਮਤ ਮਰਵਾਉਂਦਾ। ਖੰਡ ਬਾਝ ਨਾ ਦੁੱਧ ਮਿੱਠੇ ਤੇ ਘਿਓ ਬਾਝ ਨਾ ਕੁੱਟੀ ਦੀਆਂ ਚੂਰੀਆਂ ਨੇ। ਮਾਂ ਬਿਨਾਂ ਨਾ ਹੋਵਣ ਲਾਡ ਪੂਰੇ ਤੇ ਪਿਓ ਬਿਨਾਂ ਨਾ ਪੈਂਦੀਆਂ ਪੂਰੀਆਂ ਨੇ। ਭਾਈਆ, ਕੱਲ੍ਹ ਤੂੰ ਆੜ੍ਹਤੀਏ ਕੋਲੋਂ ਥੋੜ੍ਹੇ ਜਿਹੇ ਪੈਸੇ ਫੜ ਲਿਆਈਂ, ਮੀਤ ਦੀ ਫੀਸ ਭਰਨੀ ਆ। ਅੱਜ ਪੰਜੀਂ ਦਿਨੀਂ ਜਦੋਂ ਬੰਤ ਸਹੁਰਿਆਂ ਦਿਓਂ ਮੁੜਿਆ ਤਾਂ ਕਰਤਾਰ ਕੌਰ ਕਹਿਣ ਲੱਗੀ, ਆੜ੍ਹਤੀਆ ਕਿੱਥੇ ਪੈਸੇ ਦਿੰਦਾ? ਉਹਦੇ ਤਾਂ ਆਪਣੇ ਵੱਲ ਪਹਿਲਾਂ ਈ ਬੜੇ ਟੁੱਟੇ ਹੋਏ ਆ। ਬੰਤ ਨੇ ਆਨਾ-ਕਾਨੀ ਕਰਨੀ ਸ਼ੁਰੂ ਕਰ ਦਿੱਤੀ। ਉਹਦੇ ਪੈਸੇ ਆਪਣੇ ਵੱਲ ਕਾਹਦੇ ਨਾਲ ਟੁੱਟ ਗਏ? ਪਹਿਲਾਂ ਤਾਂ ਆਪਣੇ ਪੈਸੇ ਉਹਦੇ ਵੱਲ ਸਦਾ ਖੜ੍ਹੇ ਰਹਿੰਦੇ ਸੀ, ਭਲਾ ਹੁਣ ਕੀ ਹੋ ਗਿਆ? ਬੰਤ ਦਾ ਜਵਾਬ ਸੁਣ ਕੇ ਕਰਤਾਰ ਕੌਰ ਹੈਰਾਨ ਰਹਿ ਗਈ ਤੇ ਪੁੱਛਣ ਲੱਗੀ, ਨੇਕ ਦੀ ਬਿਮਾਰੀ ਉੱਪਰ ਥੋੜ੍ਹਾ ਖਰਚਾ ਹੋਇਆ, ਫਿਰ ਮਗਰੋਂ ਪ੍ਰੀਤ ਦਾ ਵਿਆਹ ਵੀ ਕੀਤਾ। ਜੋ ਕੁਝ ਹੈਗਾ ਸੀ, ਸਭ ਕੁਝ ਖ਼ਤਮ ਹੋ ਗਿਆ। ਬੰਤ ਖੜ੍ਹਾ-ਖੜ੍ਹਾ ਖਰਚਿਆਂ ਦਾ ਵੇਰਵਾ ਦੇਣ ਲੱਗਿਆ। ਇਹਨਾਂ ਦੇ ਭਾਪੇ ਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਕੀਤੀ ਤੇ ਭਾਈਆ ਤੁਸੀਂ ਕਹਿੰਦੇ ਸਭ ਕੁਝ ਖ਼ਤਮ ਹੋ ਗਿਆ। ਮੈਂ ਇਹਨਾਂ ਨਿਆਣਿਆਂ ਨੂੰ ਕਿਵੇਂ ਪਾਲਣਾ? ਮੀਤ ਦੇ ਸਕੂਲ ਦੀ ਫੀਸ ਕਿੱਥੋਂ ਭਰਨੀ ਆ? ਛੋਟੇ ਨਿਆਣੇ ਸਕੂਲੇ ਜਾਂਦੇ ਆ, ਉਹਨਾਂ ਦੀਆਂ ਕਾਪੀਆਂ ਕਿਤਾਬਾਂ ਕਿੱਥੋਂ ਲੈਣੀਆਂ? ਘਰ ਦਾ ਖਰਚਾ ਕਿੱਥੋਂ ਕਰਨਾ? ਕਰਤਾਰ ਕੌਰ ਨੇ ਸਾਰੇ ਸਵਾਲ ਬੰਤ ਦੇ ਮੂਹਰੇ ਰੱਖ ਦਿੱਤੇ ਸਨ। ਇੰਨੇ ਖਰਚੇ ਕਰਨੇ ਤਾਂ ਬਹੁਤ ਔਖੇ ਆ ਕਰਤਾਰ ਕੌਰੇ, ਤੂੰ ਏਦਾਂ ਕਰ, ਮੀਤ ਨੂੰ ਪੜ੍ਹਨੋਂ ਹਟਾ ਲੈ ਤੇ ਨਾਲੇ ਦੂਜੇ ਨਿਆਣਿਆਂ ਨੂੰ ਸਕੂਲੇ ਨਾ ਘੱਲਿਆ ਕਰ। ਦੇਖ ਤਾਂ ਸੁੱਖੀ ਕਿਹੜਾ ਪੜ੍ਹਿਆ? ਬੰਤ ਨੇ ਸੌਖਾ ਰਾਹ ਦੱਸਿਆ।
ਉਹਨੂੰ ਅਸੀਂ ਤਾਂ ਨਹੀਂ ਰੋਕਿਆ ਸਕੂਲੋਂ ਜਾਣੋਂ, ਸਗੋਂ ਮੈਂ ਤੇ ਪ੍ਰੀਤ ਆਪ ਗੁਰੀ ਨੂੰ ਸੁੱਖੀ ਦੇ ਨਾਲ ਛੱਡ ਕੇ ਆਉਂਦੀਆਂ ਰਹੀਆਂ। ਹੁਣ ਜੇ ਉਹ ਆਪ ਅੱਗੇ ਨਹੀਂ ਪੜ੍ਹਿਆ ਤਾਂ ਸਾਡਾ ਕੀ ਕਸੂਰ ਆ? ਬਾਕੀ ਰਹੀ ਗੱਲ ਸਕੂਲੋਂ ਹਟਾਉਣ ਦੀ, ਇਹ ਤਾਂ ਕਦੇ ਨਹੀਂ ਹੋ ਸਕਦਾ। ਮੈਂ ਆਪ ਅੱਧੀ ਰੋਟੀ ਖਾ ਲੂੰਗੀ, ਪਰ ਆਪਣੇ ਨਿਆਣਿਆਂ ਨੂੰ ਪੜ੍ਹਾ ਕੇ ਹੀ ਹਟੂੰਗੀ। ਕਰਤਾਰ ਕੌਰ ਨੇ ਗੱਲ ਸਾਫ਼ ਕਰ ਦਿੱਤੀ ਸੀ। ਹੋਰ ਬਹੁਤ ਗੱਲਾਂ ਹੋਈਆਂ, ਪਰ ਕਰਤਾਰ ਕੌਰ ਆਪਣੀ ਜਿੱਦ ਉੱਪਰ ਚਟਾਨ ਵਾਂਗ ਡਟੀ ਰਹੀ। ਅਗਲੇ ਦਿਨ ਬੰਤ ਨੇ ਸ਼ਹਿਰ ਜਾ ਕੇ ਆੜ੍ਹਤੀਏ ਕੋਲੋਂ ਪੈਸੇ ਫੜ ਲਿਆਂਦੇ ਅਤੇ ਲਿਆ ਕੇ ਕਰਤਾਰ ਕੌਰ ਨੂੰ ਫੜਾ ਦਿੱਤੇ। ਉਹਨੇ ਮੀਤ ਨੂੰ ਉਹਦੀ ਫੀਸ ਦੇ ਪੈਸੇ ਦਿੱਤੇ ਅਤੇ ਨਾਲ ਹੀ ਛੋਟੇ ਬੱਚਿਆਂ ਦੀਆਂ ਫੀਸਾਂ ਅਤੇ ਕਾਪੀਆਂ ਕਿਤਾਬਾਂ ਖਰੀਦ ਕੇ ਦਿੱਤੀਆਂ। ਉਹਨੂੰ ਇੱਕ ਗੱਲ ਤਾਂ ਸਮਝ ਆ ਗਈ ਸੀ ਕਿ ਮੈਨੂੰ ਮੇਰਾ ਹੱਕ ਹੁਣ ਮੰਗਿਆਂ ਨਹੀਂ ਮਿਲਣਾ, ਸਗੋਂ ਮੈਨੂੰ ਮੇਰਾ ਹੱਕ ਲੈਣਾ ਪੈਣਾ। ਉਹ ਕਿੱਦਾਂ ਲੈਣਾ, ਇਹ ਉਹਦੀ ਸਮਝ ਵਿੱਚ ਨਹੀਂ ਆ ਰਿਹਾ ਸੀ। ਇਹਦੇ ਬਾਰੇ ਸੋਚਣਾ ਹਜੇ ਫਜ਼ੂਲ ਸੀ। ਬੰਤ ਆਏ ਦਿਨ ਘਰ ਵਿੱਚ ਫਸਾਦ ਪਾਈ ਰੱਖਦਾ, ਕਦੇ ਕੁਝ ਤੇ ਕਦੇ ਕੁਝ ਕਹਿੰਦਾ ਰਹਿੰਦਾ। ਬਾਹਰ ਪੈਲੀ ਬੰਨੇ ਬਚਨ ਹੁਣਾਂ ਦਾ ਜ਼ੁਲਮ ਵਧਣ ਲੱਗਾ ਸੀ। ਕਰਤਾਰ ਕੌਰ ਦੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਪਹਿਲਾਂ ਉਹ ਘਰ ਦਾ ਕਲੇਸ਼ ਨਿਬੇੜੇ ਜਾਂ ਫਿਰ ਬਾਹਰ ਬਚਨ ਹੁਣਾਂ ਨਾਲ ਨਿਬੜੇ। ਪਿੰਡ ਵਾਲੇ ਲੋਕਾਂ ਲਈ ਹੁਣ ਕਰਤਾਰ ਕੌਰ ਸ਼ਾਹਣੀ ਤੋਂ ਸਿਰਫ਼ ਕਰਤਾਰ ਕੌਰ ਬਣ ਕੇ ਰਹਿ ਗਈ ਸੀ। ਹਰਵੰਤ ਦੀ ਲਾਈ ਉਂਗਲ ਬੰਤ ਨੂੰ ਤੰਗ ਕਰਨ ਲੱਗੀ ਸੀ। ਕਦੀ ਹਰਵੰਤ ਅਤੇ ਕਦੀ ਭਵਾਨੀਪੁਰ ਵਾਲੇ ਉਹਨੂੰ ਚੱਕਦੇ ਕਿ ਤੂੰ ਅੱਡ ਹੋ ਜਾ, ਤੇਰਾ ਖਰਚਾ ਉਹਨਾਂ ਨਾਲੋਂ ਬਹੁਤ ਘੱਟ ਆ, ਤੂੰ ਘਰ ਵਿੱਚ ਅੱਧ ਦਾ ਮਾਲਕ ਹੈਗਾ। ਇੱਕ ਦੋ ਸਾਲਾਂ ਵਿੱਚ ਹੀ ਤੇਰੇ ਘਰ ਦੇ ਹਾਲਾਤ ਸੁਧਰ ਜਾਣਗੇ, ਪਰ ਜੇ ਤੁਸੀਂ ਇਕੱਠੇ ਰਹੇ ਤਾਂ ਤੈਨੂੰ ਰੋਟੀ ਦੇ ਵੀ ਲਾਲੇ ਪੈ ਜਾਣੇ ਆ। ਬੰਤ ਦੀ ਭਵਾਨੀਪੁਰ ਵਾਲਿਆਂ ਨਾਲ ਪਹਿਲਾਂ ਵੀ ਬਹੁਤ ਬਣਦੀ ਸੀ। ਹੁਣ ਬੰਤ ਦੰਦੂਪੁਰ ਵਾਲੀ ਵੱਡੀ ਭੈਣ ਕੋਲ ਵੀ ਬਹੁਤ ਜਾਣ ਆਉਣ ਲੱਗ ਪਿਆ। ਅਚਾਨਕ ਇੱਕ ਦਿਨ ਭਵਾਨੀਪੁਰ ਅਤੇ ਦੰਦੂਪੁਰ ਵਾਲੇ ਇਕੱਠੇ ਪਿੰਡ ਆ ਗਏ। ਕਰਤਾਰ ਕੌਰ ਨੇ ਆਇਆਂ ਨੂੰ ਚਾਹ ਪਾਣੀ ਪਿਆਇਆ ਤੇ ਨਾਲ ਹੀ ਦਿਲ ਵਿੱਚ ਸੋਚਣ ਲੱਗੀ ਕਿ ਅੱਜ ਇਹ ਚਾਰੇ ਜਣੇ ਇਕੱਠੇ ਕਿਵੇਂ ਆਏ, ਰੱਬ ਖੈਰ ਕਰੇ। ਕਰਤਾਰ ਕੌਰੇ, ਮੀਤ ਕਿੱਥੇ ਆ? ਆਸਾ-ਪਾਸਾ ਦੇਖਦੇ ਹੋਏ ਨਣਦ ਜਸਵੰਤੋ ਪੁੱਛਣ ਲੱਗੀ। ਉਹ ਤਾਂ ਛੋਟੀ ਬੀਬੀ ਸ਼ਹਿਰ ਪੜ੍ਹਨ ਗਿਆ ਹੋਇਆ। ਕਰਤਾਰ ਕੌਰ ਆਪਣੀ ਨਣਦਾਂ ਨੂੰ ਛੋਟੀ ਅਤੇ ਵੱਡੀ ਬੀਬੀ ਕਹਿ ਕੇ ਬੁਲਾਉਂਦੀ ਸੀ ਤੇ ਉਹਨੇ ਦੱਸਿਆ। ਤੇ ਬਾਕੀ ਨਿਆਣੇ ਕਿੱਥੇ ਆ? ਦੂਜਾ ਸਵਾਲ ਚਰਨੋਂ ਨੇ ਕੀਤਾ। ਉਹ ਤਾਂ ਵੱਡੀ ਬੀਬੀ ਹੁਣੇ ਸਕੂਲੇ ਗਏ ਆ ਤੇ ਗੁਰੀ ਪੱਠੇ ਵੱਢਣ ਗਿਆ ਹੋਇਆ, ਕਰਤਾਰ ਕੌਰ ਨੇ ਦੱਸਿਆ। ਵੇਖ ਲੈ, ਕਿਹੜਾ ਭੈੜਾ ਸਮਾਂ ਆ ਗਿਆ, ਫੁੱਲ ਭਰ ਨਿਆਣੇ ਨੂੰ ਪੱਠੇ ਲਿਆਉਣੇ ਪੈ ਗਏ ਤੇ ਵੱਡਾ ਮਜ਼ੇ ਨਾਲ ਸ਼ਹਿਰ ਘੁੰਮਦਾ ਫਿਰਦਾ, ਜਸਵੰਤੋ ਨੇ ਝੱਟ ਆਖਿਆ।
ਸਾਰਾ ਸਮੇਂ ਦਾ ਗੇੜਾ ਬੀਬੀ, ਮੀਤ ਸ਼ਹਿਰ ਘੁੰਮਣ ਨਹੀਂ ਜਾਂਦਾ, اوہ اوتھے ਪੜ੍ਹਨ ਜਾਂਦਾ," ਕਰਤਾਰ ਕੌਰ ਨੇ ਮੋੜਵਾਂ ਜਵਾਬ ਦਿੱਤਾ। "ਕੀ ਪਤਾ ਉੱਥੇ ਕੀ ਕਰਨ ਜਾਂਦੇ ਆ। ਅੱਜ ਦੀ ਮੰਡੀਰ ਦਾ ਕੁਝ ਪਤਾ ਨਹੀਂ ਲੱਗਦਾ। ਇਹ ਕਹਿੰਦੇ ਕੁਝ ਤੇ ਕਰਦੇ ਕੁਝ ਹੋਰ ਈ ਹੁੰਦੇ ਆ।" ਕੁੰਦਨ ਸੌਂ ਨੇ ਆਪਣੀ ਜ਼ਹਿਰ ਉਗਲਣੀ ਸ਼ੁਰੂ ਕਰ ਦਿੱਤੀ ਸੀ। "ਭਾਈਆ, ਪਤਾ ਤਾਂ ਅੱਜ ਕੱਲ੍ਹ ਕਿਸੇ ਦਾ ਵੀ ਨਹੀਂ ਲੱਗਦਾ, ਫੇਰ ਚਾਹੇ ਉਹ ਆਪਣਾ ਹੋਵੇ ਜਾਂ ਫੇਰ ਪਰਾਇਆ," ਕਰਤਾਰ ਕੌਰ ਨੇ ਜ਼ਮਾਨੇ ਦੀ ਸੱਚਾਈ ਬਿਆਨ ਕੀਤੀ। "ਤੂੰ ਏਦਾਂ ਕਰ ਕਰਤਾਰ ਕੌਰੇ, ਮੁੰਡੇ ਨੂੰ ਪੜ੍ਹਨੋਂ ਹਟਾ ਲੈ। ਤਿੰਨੇ ਭਰਾ ਮਿਲ ਕੇ ਵਾਹੀ ਕਰਨਗੇ, ਸਮੇਂ ਨਾਲ ਆਪੇ ਸਭ ਹੌਲੀ-ਹੌਲੀ ਠੀਕ ਹੋ ਜਾਣਾ," ਚਰਨੋਂ ਨੇ ਆਪਣੀ ਰਾਏ ਦਿੱਤੀ। "ਬੀਬੀ, ਘਰ ਦਾ ਸਰੇ ਜਾਂ ਨਾ ਸਰੇ, ਮੈਂ ਨਿਆਣਿਆਂ ਨੂੰ ਪੜ੍ਹਨੋਂ ਨਹੀਂ ਹਟਾਉਣਾ। ਮੈਨੂੰ ਭਾਵੇਂ ਆਪ ਖੇਤਾਂ ਵਿੱਚ ਕੰਮ ਕਰਨਾ ਪਵੇ, ਪਰ ਨਿਆਣੇ ਸਕੂਲੇ ਪੜ੍ਹਦੇ ਰਹਿਣਗੇ," ਕਰਤਾਰ ਕੌਰ ਨੇ ਸੌ ਹੱਥ ਰੱਸਾ ਸਿਰੇ ਉੱਤੇ ਗੰਢ ਵਰਗੀ ਗੱਲ ਆਖ ਦਿੱਤੀ। "ਜਿਵੇਂ ਤੇਰੀ ਮਰਜ਼ੀ, ਅਸੀਂ ਤਾਂ ਤੇਰੇ ਭਲੇ ਦੀ ਗੱਲ ਕਹੀ ਸੀ। ਤੂੰ ਸਮਝਣਾ ਜਾਂ ਨਹੀਂ ਸਮਝਣਾ, ਤੇਰੀ ਮਰਜ਼ੀ ਆ," ਹੌਲੀ ਜਿਹੇ ਚਰਨੋਂ ਨੇ ਜਵਾਬ ਦਿੱਤਾ। "ਕੁੜੇ, ਤੂੰ ਮੁੰਡੇ ਦਾ ਰਿਸ਼ਤਾ ਪੱਕਾ ਕਰ ਲਿਆ, ਸਾਨੂੰ ਪੁੱਛਿਆ ਤੱਕ ਨਹੀਂ। ਜੇ ਸਾਡਾ ਭਰਾ ਜਿਉਂਦਾ ਹੁੰਦਾ, ਭਲਾ ਉਹ ਸਾਥੋਂ ਪੁੱਛੇ ਬਗੈਰ ਕਿਤੇ ਸਾਕ ਕਰ ਲੈਂਦਾ?" ਆਪਣੀ ਹਾਰ ਹੁੰਦੀ ਦੇਖ ਜਸਵੰਤੋ ਆਖਣ ਲੱਗੀ। "ਤੁਹਾਡੇ ਤੋਂ ਬਿਨਾਂ ਭਲਾ ਰਿਸ਼ਤਾ ਕਿੱਦਾਂ ਕਰ ਸਕਦੀ ਆਂ ਛੋਟੀ ਬੀਬੀ? ਉਹ ਤਾਂ ਉਸ ਦਿਨ ਅਚਾਨਕ ਹੀ ਮੁਖਤਾਰ ਆਪਣੇ ਨਾਲ ਇੱਕ ਬੰਦੇ ਨੂੰ ਲੈ ਕੇ ਆ ਗਿਆ। ਫੇਰ ਘਰ ਆਏ ਬੰਦੇ ਨੂੰ ਖਾਲੀ ਹੱਥ ਕਿੱਦਾਂ ਮੋੜ ਸਕਦੇ ਸੀ? ਘਰ ਆਏ ਨੂੰ ਖਾਲੀ ਤਾਂ ਕਦੀ ਤੁਹਾਡੇ ਭਰਾ ਨੇ ਨਹੀਂ ਮੋੜਿਆ ਸੀ। ਭਲਾ ਮੈਂ ਕਿੱਦਾਂ ਉਹ ਰੀਤ ਤੋੜ ਸਕਦੀ ਆਂ? ਜਦੋਂ ਮੁੰਡੇ ਦੀ ਕੜਮਾਈ ਕਰਾਂਗੇ, ਤੁਹਾਨੂੰ ਮੂਹਰੇ ਰੱਖ ਕੇ ਹੀ ਸਾਰੇ ਕਾਰ ਵਿਹਾਰ ਕਰੂੰਗੀ। ਤੁਹਾਡੇ ਤੋਂ ਬਿਨਾਂ ਹੋਰ ਕਿਹਨੇ ਮੂਹਰੇ ਹੋ ਕੇ ਸਾਰੇ ਕਾਰਜ ਕਰਨੇ ਆ?" ਕਰਤਾਰ ਕੌਰ ਨੇ ਆਖਿਆ। "ਉਹ ਜਦੋਂ ਵੇਲਾ ਆਊਗਾ, ਦੇਖਾਂਗੇ, ਪਰ ਹੁਣ ਤਾਂ ਤੂੰ ਸਾਥੋਂ ਓਹਲਾ ਰੱਖਿਆ। ਇਹ ਤਾਂ ਭਲਾ ਹੋਵੇ ਬੰਤ ਦਾ, ਜਿਹਨੇ ਸਾਨੂੰ ਦੱਸ ਦਿੱਤਾ। ਤੂੰ ਤਾਂ ਖ਼ਬਰੇ ਅਜੇ ਵੀ ਪਰਦਾ ਪਾਈ ਰੱਖਣਾ ਸੀ," ਚਰਨੋਂ ਆਖਣ ਲੱਗੀ। "ਭਾਈਏ ਨੇ ਦੱਸਿਆ ਤਾਂ ਕੀ ਹੋਇਆ, ਉਹ ਕਿਹੜਾ ਕੋਈ ਬੇਗਾਨੇ ਆ? ਉਹਨਾਂ ਸਾਹਮਣੇ ਹੀ ਤਾਂ ਸਾਰੀ ਗੱਲ ਹੋਈ ਸੀ," ਕਰਤਾਰ ਕੌਰ ਨੇ ਹੋਰ ਪਰਦਾ ਲਾਹ ਦਿੱਤਾ। ਇਸ ਤਰ੍ਹਾਂ ਹੋਰ ਗੱਲਾਂ ਹੁੰਦੀਆਂ ਰਹੀਆਂ। ਕਦੀ ਬੀਤੇ ਵੇਲੇ ਨੂੰ ਯਾਦ ਕਰਕੇ ਅੱਖਾਂ ਵਿੱਚੋਂ ਗਲੇਡੂ ਆ ਜਾਂਦੇ ਅਤੇ ਕਦੀ ਆਉਣ ਵਾਲਾ ਵਕਤ ਯਾਦ ਕਰਕੇ ਜਿੰਦ ਤੜਫਣ ਲੱਗਦੀ ਸੀ। ਕਰਤਾਰ ਕੌਰ ਨੇ ਦੁਪਹਿਰ ਦੀ ਰੋਟੀ ਤਿਆਰ ਕੀਤੀ ਅਤੇ ਨਾਲ ਹੀ ਸਭ ਨੂੰ ਥਾਲੀਆਂ ਵਿੱਚ ਪਾ ਕੇ ਫੜਾ ਦਿੱਤੀ। ਬੰਤ ਵੀ ਬਾਹਰੋਂ ਘਰ ਆ ਗਿਆ ਸੀ। ਕਰਤਾਰ ਕੌਰ ਨੇ ਉਹਨੂੰ ਵੀ ਥਾਲੀ ਵਿੱਚ ਰੋਟੀ ਪਾ ਕੇ ਫੜਾ ਦਿੱਤੀ। ਰੋਟੀ ਖਾਣ ਤੋਂ ਮਗਰੋਂ ਕੁੰਦਨ ਸੌਂ ਨੇ ਗੱਲ ਸ਼ੁਰੂ ਕੀਤੀ।
ਕਰਤਾਰ ਕੌਰੇ, ਗਲ ਇਸ ਤਰ੍ਹਾਂ ਬਈ ਹੁਣ ਬੰਤ ਨਹੀਂ ਚਾਹੁੰਦਾ ਕਿ ਅਸੀਂ ਇਕੱਠੇ ਰਹੀਏ। ਇਹ ਤਾਂ ਪਿਛਲੇ ਸਾਲ ਹੀ ਬੜਾ ਕਾਹਲਾ ਸੀ ਵੱਖਰੇ ਹੋਣ ਨੂੰ, ਪਰ ਅਸੀਂ ਹੀ ਇਹਨੂੰ ਹੁਣ ਤੱਕ ਦੱਬੀ ਰੱਖਿਆ। ਬੰਤ ਵੱਲ ਨੂੰ ਹੱਥ ਦਾ ਇਸ਼ਾਰਾ ਕਰਦੇ ਹੋਏ ਕੁੰਦਨ ਸੋਂ ਨੇ ਗੱਲ ਸ਼ੁਰੂ ਕਰ ਦਿੱਤੀ। ਤੁਸੀਂ ਕਾਹਨੂੰ ਦੱਬ ਕੇ ਰੱਖਣਾ ਸੀ? ਤੁਸੀਂ ਉਦੋਂ ਆਉਂਦੇ ਤਾਂ ਉਦੋਂ ਹੀ ਅੱਡ ਕਰਾ ਜਾਂਦੇ। ਕਰਤਾਰ ਕੌਰ ਨੇ ਗੱਲ ਸਾਫ਼ ਕਰ ਦਿੱਤੀ। ਅਸੀਂ ਤਾਂ ਤੇਰਾ ਸੋਚਿਆ ਸੀ, ਸੋਹਣ ਸਿੰਘ ਨੇ ਆਖਿਆ। ਇਸ ਜ਼ਮਾਨੇ ਵਿੱਚ ਕੋਈ ਕਿਸੇ ਦਾ ਨਹੀਂ ਸੋਚਦਾ, ਬਸ ਚੜ੍ਹਦੇ ਨੂੰ ਸਲਾਮਾਂ ਕਰਦੇ ਆ। ਕਰਤਾਰ ਕੌਰ ਨੇ ਖਰੀਆਂ ਖਰੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਹੁਣ ਨਿਆਣੇ ਸਕੂਲੋਂ ਪੜ੍ਹ ਕੇ ਵਾਪਸ ਘਰ ਪਰਤ ਆਏ ਸਨ। ਨਿਆਣਿਆਂ ਨੇ ਆਪਣੀਆਂ ਭੂਆ ਤੇ ਫੁੱਫੜਾਂ ਨੂੰ ਬੁਲਾਇਆ ਤੇ ਸਕੂਲ ਵਾਲੇ ਝੋਲੇ ਅੰਦਰ ਰੱਖ ਕੇ ਰੋਟੀ ਮੰਗਣ ਲੱਗੇ ਸਨ। ਕਰਤਾਰ ਕੌਰ ਨੇ ਚਾਹ ਬਣਾ ਕੇ ਅਚਾਰ ਦੀ ਫਾੜੀ ਨਾਲ ਰੋਟੀ ਫੜਾ ਦਿੱਤੀ ਅਤੇ ਨਿਆਣੇ ਚੁੱਪ-ਚਾਪ ਭੁੰਜੇ ਬਹਿ ਕੇ ਰੋਟੀ ਖਾਣ ਲੱਗੇ ਸੀ। ਨੀ ਕਰਤਾਰ ਕੌਰੇ, ਤੂੰ ਨਿਆਣਿਆਂ ਨੂੰ ਭੋਰਾ ਸਬਜ਼ੀ ਬਣਾ ਦਿਆ ਕਰ ਜਾਂ ਭੋਰਾ ਦਹੀਂ ਰੱਖ ਲਿਆ ਕਰ। ਦੇਖ ਕਿੱਦਾਂ ਆਉਂਦੇ ਨਿਆਣਿਆਂ ਹੱਥ ਸੁੱਕੀ ਰੋਟੀ ਰੱਖ ਦਿੱਤੀ ਆ। ਨਿਆਣਿਆਂ ਵੱਲ ਨੂੰ ਨਜ਼ਰ ਮਾਰਦੇ ਹੋਏ ਜਸਵੰਤੋ ਨੇ ਗੁੱਸੇ ਵਿੱਚ ਆਖਿਆ। ਬੀਬੀ, ਤੁਹਾਨੂੰ ਘਰ ਦੇ ਹਾਲਾਤਾਂ ਦਾ ਪਤਾ ਹੀ ਆ। ਜਿਹੜੀ ਸਬਜ਼ੀ ਦਹੀਂ ਮੈਂ ਇਹਨਾਂ ਲਈ ਰੱਖਿਆ ਸੀ, ਉਹ ਤੁਹਾਡੇ ਕੰਮ ਆ ਗਿਆ। ਕਹਿੰਦੇ ਹੁੰਦੇ ਆ ਨਾ, ਦਾਣੇ ਦਾਣੇ ਉੱਤੇ ਖਾਣ ਵਾਲੇ ਦੀ ਮੋਹਰ ਲੱਗੀ ਹੁੰਦੀ ਆ। ਜੋ ਇਹਨਾਂ ਦੀ ਕਿਸਮਤ ਵਿੱਚ ਹੋਊਗਾ, ਉਹ ਇਹਨਾਂ ਨੂੰ ਮਿਲ ਜੂਗਾ। ਕਰਤਾਰ ਕੌਰ ਨੇ ਹਰ ਗੱਲ ਦਾ ਜਵਾਬ ਸਿੱਧਾ ਦੇ ਰਹੀ ਸੀ। ਇੰਨੀ ਗੱਲ ਸੁਣ ਕੇ ਜਸਵੰਤੋ ਨੇ ਨੀਵੀਂ ਪਾ ਲਈ ਅਤੇ ਸੋਚਣ ਲੱਗੀ, ਇਹ ਤਾਂ ਸਭ ਕੁਝ ਉਲਟਾ ਹੋ ਰਿਹਾ। ਅਸੀਂ ਤਾਂ ਸੋਚਿਆ ਸੀ ਬਈ ਇਹ ਸਾਡੀਆਂ ਮਿੰਨਤਾਂ ਕਰੂਗੀ, ਪਰ ਨਹੀਂ, ਇਹ ਤਾਂ ਸਾਨੂੰ ਹਰੇਕ ਗੱਲ ਦਾ ਖਰਾ ਖਰਾ ਜਵਾਬ ਦੇਈ ਜਾਂਦੀ ਆ। ਬੰਤ ਕੁੰਦਨ ਸੋਂ ਹੋਣਾਂ ਨੂੰ ਆਪਣੇ ਨਾਲ ਲੈ ਕੇ ਖੂਹ ਵੱਲ ਚਲਿਆ ਗਿਆ। ਘੰਟੇ ਕੁ ਬਾਅਦ ਖੂਹ ਤੋਂ ਵਾਪਸ ਆਏ ਤਾਂ ਸਾਰੇ ਜਣੇ ਆਪੋ ਆਪਣੇ ਪਿੰਡਾਂ ਨੂੰ ਚਲੇ ਗਏ ਸੀ। ਜਾਣ ਲੱਗੇ ਕਹਿ ਗਏ, ਅਸੀਂ ਫੇਰ ਕਦੇ ਗੇੜਾ ਮਾਰਾਂਗੇ। ਸ਼ਾਮ ਨੂੰ ਮੀਤ ਵਾਪਸ ਆਇਆ ਤਾਂ ਕਰਤਾਰ ਕੌਰ ਨੇ ਉਹਨਾਂ ਨੂੰ ਆਪਣੇ ਕੋਲ ਬਿਠਾ ਕੇ ਸਾਰੀ ਗੱਲ ਦੱਸ ਦਿੱਤੀ ਕਿ ਤੁਹਾਡਾ ਤਾਇਆ ਆਪਣੇ ਨਾਲੋਂ ਵੱਖਰਾ ਹੋਣਾ ਚਾਹੁੰਦਾ, ਹੁਣ ਕਿੱਦਾਂ ਕਰੀਏ? ਦੋਵਾਂ ਨੇ ਕਹਿ ਦਿੱਤਾ, ਬੀਬੀ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਵੋ, ਅਸੀਂ ਤੁਹਾਡੇ ਨਾਲ ਆਂ, ਆਪਾਂ ਰਲ ਮਿਲ ਕੇ ਗੁਜ਼ਾਰਾ ਕਰ ਲਵਾਂਗੇ। ਜਿਨ੍ਹਾਂ ਮਾਪਿਆਂ ਦੀ ਔਲਾਦ ਉਹਨਾਂ ਨਾਲ ਖੜ੍ਹ ਜਾਏ ਤਾਂ ਫਿਰ ਉਹਨਾਂ ਨੂੰ ਕਾਹਦਾ ਫਿਕਰ ਹੁੰਦਾ? ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹਦੇ ਬੱਚੇ ਭਾਵੇਂ ਅੱਜ ਛੋਟੇ ਆ, ਪਰ ਇੱਕ ਦਿਨ ਤਾਂ ਉਹਨਾਂ ਨੇ ਜਵਾਨ ਹੋਣਾ ਹੀ ਆ, ਆਪੇ ਦਿਨ ਬਦਲ ਜਾਣਗੇ। ਉਹਨੂੰ ਆਉਣ ਵਾਲੇ ਤੂਫ਼ਾਨ ਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਸੀ। ਇਸੇ ਤਰ੍ਹਾਂ ਵਕਤ ਬੀਤਦਾ ਗਿਆ, ਮੌਸਮ ਨੇ ਆਪਣਾ ਰੰਗ ਬਦਲਿਆ। ਦਿਨ ਚੜ੍ਹਦਾ ਅਤੇ ਬੀਤ ਜਾਂਦਾ। ਦਿਨ ਚੜ੍ਹੇ ਪੰਛੀ ਆਪਣੇ ਆਲ੍ਹਣਿਆਂ ਵਿੱਚੋਂ ਉੱਡ ਜਾਂਦੇ ਅਤੇ ਸ਼ਾਮੀਂ ਆਪਣੇ ਬੱਚਿਆਂ ਲਈ ਖਾਣਾ ਲੈ ਕੇ ਵਾਪਸ ਆਪਣੇ ਆਲ੍ਹਣਿਆਂ ਵਿੱਚ ਪਰਤ ਆਉਂਦੇ ਸਨ। ਕੁਝ ਮਹੀਨੇ ਲੰਘਣ ਤੋਂ ਬਾਅਦ ਬਾਹਰੋਂ ਬਾਹਰ ਸਾਰੀ ਸਲਾਹ ਕਰਕੇ ਫਿਰ ਚਾਰੇ ਜਣੇ ਘਰੇ ਪਹੁੰਚ ਗਏ। ਇਸ ਵਾਰ ਇਹਨਾਂ ਸਲਾਹਕਾਰਾਂ ਵਿੱਚ ਹਰਵੰਤ ਵੀ ਸੀ, ਪਰ ਉਹ ਘਰ ਨਾਲ ਨਾ ਆਇਆ।
ਕਰਤਾਰ ਕੌਰ ਨੇ ਬੈਠਿਆਂ ਨੂੰ ਚਾਹ ਪਾਣੀ ਪਿਆਇਆ। ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਅੱਜ ਕੀ ਹੋਣਾ ਹੈ। ਇਸ ਲਈ ਉਹਨੇ ਮੀਤ ਨੂੰ ਸਕੂਲੇ ਨਹੀਂ ਜਾਣ ਦਿੱਤਾ ਅਤੇ ਨਾ ਹੀ ਕਿਸੇ ਹੋਰ ਨਿਆਣੇ ਨੂੰ ਸਕੂਲੇ ਘੱਲਿਆ। ਛੋਟੇ ਬੱਚੇ ਘਰੋਂ ਬਾਹਰ ਗੁਰਦੁਆਰੇ ਖੇਡਣ ਚਲੇ ਗਏ। ਗੁਰੀ ਅਤੇ ਮੀਤ ਆਪਣੀ ਬੀਬੀ ਕੋਲ ਮੰਜੇ ਉੱਪਰ ਬੈਠੇ ਸਨ। "ਮੀਤ ਪੁੱਤ, ਤੁਸੀਂ ਵੀ ਬਾਹਰ ਖੇਡਣ ਜਾਓ," ਸਿਰ ਉੱਤੇ ਹੱਥ ਫੇਰਦੀ ਹੋਈ ਜਸਵੰਤੋ ਕਹਿਣ ਲੱਗੀ। "ਤੁਸੀਂ ਜਿਹੜੀ ਗੱਲ ਕਰਨੀ ਬੀਬੀ, ਇਹਨਾਂ ਦੇ ਸਾਹਮਣੇ ਹੀ ਕਰੋ। ਇਹ ਕਿਹੜਾ ਕੋਈ ਬੇਗਾਨੇ ਆ? ਨਾਲੇ ਵੰਡ ਤਾਂ ਇਹਨਾਂ ਦੀ ਜ਼ਮੀਨ ਦੀ ਹੋਣੀ ਆ। ਹੁਣ ਇਹ ਕੋਲ ਹੋਣਗੇ ਤਾਂ ਇਹਨਾਂ ਨੂੰ ਵੀ ਪਤਾ ਹੋਊਗਾ ਕਿ ਸਾਡੇ ਹਿੱਸੇ ਕੀ ਆਇਆ। ਇਹਨਾਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਦਾ ਪਿਓ ਇਹਨਾਂ ਲਈ ਕੀ ਛੱਡ ਕੇ ਗਿਆ ਸੀ। ਫੇਰ ਨਾ ਬਾਅਦ ਵਿੱਚ ਮੈਨੂੰ ਕਹਿੰਦੇ ਰਹਿਣ ਕਿ ਸਾਡੇ ਪਿਓ ਨੇ ਦਿਨ ਰਾਤ ਸਾਰੀ ਉਮਰ ਮਿਹਨਤ ਕੀਤੀ ਤੇ ਸਾਨੂੰ ਕੁਝ ਦਿੱਤਾ ਹੀ ਨਹੀਂ।" ਕਰਤਾਰ ਕੌਰ ਨੇ ਦੋਵਾਂ ਮੁੰਡਿਆਂ ਨੂੰ ਬਾਹਰ ਨਾ ਜਾਣ ਦਿੱਤਾ। "ਚੱਲ, ਜਿਵੇਂ ਤੇਰੀ ਮਰਜ਼ੀ," ਢਿੱਲਾ ਜਿਹਾ ਮੂੰਹ ਬਣਾ ਕੇ ਕੁੰਦਨ ਸੋਂ ਕਹਿਣ ਲੱਗਾ। "ਮੇਰੀ ਮਰਜ਼ੀ ਕਾਹਦੀ ਭਈਆ, ਮਰਜ਼ੀਆਂ ਤੁਹਾਡੀਆਂ। ਜੇ ਅੱਜ ਇਹਨਾਂ ਦਾ ਪਿਓ ਜੀਂਦਾ ਹੁੰਦਾ, ਭਲਾ ਕਿਹਦੀ ਮਜਾਲ ਸੀ ਇੰਨੀ ਗੱਲ ਕਹਿ ਜਾਂਦਾ?" ਕਰਤਾਰ ਕੌਰ ਦੀਆਂ ਅੱਖਾਂ ਭਰ ਆਈਆਂ ਸਨ। "ਅੱਡ ਤਾਂ ਪੁਸ਼ਤਾਂ ਤੋਂ ਹੁੰਦੇ ਆਏ ਆਂ, ਇਹ ਤਾਂ ਜੱਗ ਦੀ ਰੀਤ ਆ," ਦਿਲਾਸਾ ਦਿੰਦੇ ਹੋਏ ਸੋਹਣ ਸਿੰਘ ਆਖਣ ਲੱਗਿਆ। "ਅਸੀਂ ਕਦੋਂ ਕਿਹਾ ਕਿ ਅੱਡ ਨਾ ਕਰੋ? ਇਹ ਕਿਹੜਾ ਪਹਿਲੀ ਵਾਰ ਅੱਡ ਹੋਣ ਲੱਗੇ ਆਂ? ਜੇ ਅੱਜ ਅੱਡ ਹੋਣਾ ਸੀ ਤਾਂ ਉਦੋਂ ਇਕੱਠੇ ਹੀ ਨਾ ਹੁੰਦੇ। ਉਦੋਂ ਵੀ ਤੁਸੀਂ ਨਾਲ ਰਲਾ ਕੇ ਗਏ ਸੀ?" ਕਰਤਾਰ ਕੌਰ ਨੇ ਪਿਛਲਾ ਵੇਲਾ ਯਾਦ ਕਰਾਉਂਦੇ ਹੋਏ ਪੁੱਛਿਆ। "ਉਦੋਂ ਬੰਤ ਦੀ ਰੋਟੀ ਦਾ ਔਖਾ ਸੀ, ਤਾਂ ਅਸੀਂ ਤੁਹਾਨੂੰ ਇਕੱਠੇ ਰਹਿਣ ਲਈ ਕਿਹਾ ਸੀ। ਸਾਂਝੇ ਕੋੜਮੇ ਵਿੱਚ ਬਰਕਤਾਂ ਹੁੰਦੀਆਂ ਕਰਤਾਰ ਕੁਰੇ," ਕੁੰਦਨ ਸੋਂ ਬੜੇ ਪਿਆਰ ਨਾਲ ਸਮਝਾਉਣ ਲੱਗਿਆ। "ਜੇਕਰ ਉਦੋਂ ਰੋਟੀ ਦਾ ਔਖਾ ਸੀ ਤਾਂ ਹੁਣ ਕਿਹੜਾ ਮੰਨੀਆਂ ਗੁਰਦੁਆਰਿਓਂ ਬਣ ਕੇ ਆਉਂਦੀਆਂ? ਉਦੋਂ ਤਾਂ ਪ੍ਰੀਤ ਇੱਥੇ ਸੀ, ਪਰ ਹੁਣ ਕੌਣ? ਜੇ ਉਦੋਂ ਸਾਂਝੇ ਪਰਿਵਾਰ ਵਿੱਚ ਬਰਕਤ ਸੀ ਤਾਂ ਹੁਣ ਉਹ ਬਰਕਤਾਂ ਕਿੱਥੇ ਗਈਆਂ? ਇੱਥੇ ਹਰ ਕੋਈ ਆਪੋ ਆਪਣਾ ਸੋਚਦਾ, ਫੇਰ ਚਾਹੇ ਉਹ ਆਪਣਾ ਹੋਵੇ ਜਾਂ ਬੇਗਾਨਾ।" ਕਰਤਾਰ ਕੌਰ ਨੇ ਸੱਚੀਆਂ ਸੱਚੀਆਂ ਕੁੰਦਨ ਸੋਂ ਨੂੰ ਸੁਣਾ ਦਿੱਤੀਆਂ ਸਨ। "ਕਰਤਾਰ ਕੌਰੇ, ਤੂੰ ਸਿੱਧੀ ਗੱਲ ਦੱਸ ਕਿ ਘਰੋਂ ਵੱਖਰੀ ਹੋਣਾ ਚਾਹੁੰਦੀ ਕਿ ਨਹੀਂ?" ਜਸਵੰਤੋ ਥੋੜ੍ਹਾ ਗੁੱਸੇ ਵਿੱਚ ਪੁੱਛਣ ਲੱਗੀ। "ਬੀਬੀ, ਤੁਸੀਂ ਵੰਡ ਕਰੋ ਜਿਵੇਂ ਤੈਨੂੰ ਚੰਗਾ ਲੱਗਦਾ," ਕਰਤਾਰ ਕੌਰ ਨੇ ਆਖਿਆ। "ਜੇ ਤੂੰ ਕਿਸੇ ਨੂੰ ਵੰਡ ਵੇਲੇ ਸੱਦਣਾ ਚਾਹੇਂ ਤਾਂ ਸੱਦ ਲੈ, ਭਲਕ ਨੂੰ ਨਾ ਕਹੀਂ ਕਿ ਵੰਡ ਸਹੀ ਨਹੀਂ ਕੀਤੀ।" ਚੁੱਪ ਬੈਠਾ ਸੋਹਣ ਸੋਂ ਕਾਫ਼ੀ ਚਿਰ ਬਾਅਦ ਬੋਲਿਆ, "ਨਹੀਂ ਭਈਆ, ਮੈਂ ਕਿਸੇ ਨੂੰ ਨਹੀਂ ਸੱਦਣਾ।"